ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਬਾਈਆਂ ਕੋਲੇ ਗਾਂ ਵਿਕਾਊ ਆ, ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਹੋ ਚੁੱਕੀ ਆ ਹੁਣ ਤੇ ਸੱਤ ਕਿਲੋ ਇਸ ਟਾਈਮ ਦੁੱਧ ਦੇ ਚੱਲ ਰਹੀ ਹੈ। ਤੇ ਚਲੋ ਬਾਈਆਂ ਨਾਲ ਗੱਲਬਾਤ ਕਰਕੇ ਫੁੱਲ ਡਿਟੇਲ ਪਤਾ ਕਰ ਲੈਣੇ ਆ। ਬਾਈਆਂ ਨਾਲ ਗੱਲਬਾਤ ਕਰ ਲੈਣੇ ਆ। ਬਾਈ, ਆਪਣਾ ਪਿੰਡ ਦੱਸਿਓ ਜੀ।
ਪਿੰਡ ਚੋਟੀਆਂ ਜੀ।
ਨਾਂ ਜੀ?
ਨਾਮ ਬਲਬੀਰ ਸਿੰਘ ਜੀ।
ਠੀਕ ਹੈ ਜੀ। ਫੋਨ ਨੰਬਰ ਬੋਲਿਓ।
ਸਤੱਤਰ ਇੱਕ ਸੌ ਸਤਾਨਵੇਂ।
ਠੀਕ ਹੈ ਜੀ।
ਛਿਆਸੀ ਪੰਜ ਸੌ ਇੱਕ।
ਠੀਕ ਹੈ ਜੀ, ਇਹ ਬਾਈਆਂ ਦਾ ਕੰਟੈਕਟ ਨੰਬਰ ਆ। ਤੇ ਕਿੰਨਵੇਂ ਸੂਏ ਬਈ ਇਹ ਗਾਂ?
ਇਹ ਦੂਜੇ ਸੂ ਜੀ ਹੁਣ।
ਦੂਜੇ ਸੂਏ ਸੂਗੀ ਤੇ ਤਿੰਨ ਮਹੀਨੇ ਦੀ ਗੱਭਣ।
ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਚੈੱਕ ਪਾਸ ਆ, ਦੇਖ ਸਕਦੇ ਹੋ।
ਹਾਂ, ਚੈੱਕ ਪਾਸ ਹੈ ਜੀ।
ਫੁੱਲ ਚੈੱਕ ਪਾਸ ਆ। ਤੇ ਇਸ ਟਾਈਮ ਦੁੱਧ ਦੇ ਕੀ ਚੱਲ ਰਹੀ ਆ?
ਸੱਤ ਕਿਲੋ ਹੈ ਜੀ।
ਸੱਤ ਕਿਲੋ ਇਸ ਟਾਈਮ ਦੁੱਧ ਦੇ ਚੱਲ ਰਹੀ ਹੈ। ਤੇ ਸਾਰੀ ਥਣਾਂ ਦੀ ਬਣਤਰ ਤੇ ਸਾਰਾ ਤੋਰਾ ਚੈੱਕ ਕਰਾ ਦਾਂਗੇ। ਤੇ ਬਈ ਪਿਛਲੇ ਸੂਏ ਦੁੱਧ ਕਿੰਨਾ ਕੱਢਿਆ ਇਹਨੇ?
ਇਹ ਚੌਵੀ ਲੀਟਰ ਦਿੱਤਾ ਜੀ ਸੱਜਰ ਨੇ।
ਸੱਜਰ ਨੇ ਬਾਈ ਕਹਿੰਦੇ ਚੌਵੀ ਲੀਟਰ ਦੁੱਧ ਦਿੱਤਾ। ਤੇ ਮਗਰ ਕੀ ਸੀ ਬਈ ਇਹਦੇ ਉਦੋਂ?
ਬੱਸਾ ਸੀਗਾ ਜੀ।
ਠੀਕ ਹੈ ਜੀ, ਬੱਸਾ ਮੇਰੇ ਹਿਸਾਬ ਨਾਲ ਚੱਲ ਗਿਆ ਸੀ, ਦੇਖ ਸਕਦੇ ਹੋ। ਇਸ ਟਾਈਮ ਸੱਤ ਕਿਲੋ ਦੁੱਧ ਤੇ ਆ, ਤਿੰਨ ਮਹੀਨੇ ਹੋ ਗਏ ਗੱਭਣ ਨੂੰ। ਠੀਕ ਹੈ ਜੀ। ਤੇ ਤੋਰਾ ਚੈੱਕ ਕਰਾ ਨੇ ਤੁਹਾਨੂੰ ਥਣਾਂ ਦੀ ਬਣਤਰ। ਕਹਿੰਦੇ ਥਣਾਂ ਦੀ ਬਣਤਰ। ਪਿੰਡ ਚੋਟੀਆਂ ਵਿਕਾਊ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਬਾਈਆਂ ਦੇ ਘਰੇ ਵਿਕਾਊ ਆ। ਪੂਰੀ ਵਧੀਆ ਠੰਡੀ ਸੀਲ ਗਾਂ ਗੀ। ਆਹ ਦੇਖ ਸਕਦੇ ਹੋ ਥਣਾਂ ਦੀ।
ਆ ਜਾ ਪੁੱਤ।
ਆਹ ਦੇਖ ਸਕਦੇ ਹੋ ਤੋਰਾ ਗਾਂ ਦਾ।
ਆ ਜਾ ਇੱਧਰ ਦੀ, ਇੱਧਰ ਦੀ ਕੁਛ ਨਹੀਂ ਕਹਿੰਦੀ। ਨਾ ਨਾ ਨਾ।
ਤਿੰਨ ਮਹੀਨਿਆਂ ਦੀ ਗੱਭਣ ਗਾਂ ਵਿਕਾਊ, ਪਿੰਡ ਚੋਟੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਤੇ ਤੋਰਾ ਚੈੱਕ ਕਰ ਸਕਦੇ ਹੋ ਗਾਂ ਦਾ। ਜਿਹੜੇ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ, ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਪਿਛਲੇ ਸੂਏ ਦੁੱਧ ਦਾ ਰਿਕਾਰਡ ਰਿਹਾ ਚੌਵੀ ਲੀਟਰ ਤੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਤੇ ਮੁੱਲ ਕਨਫਰਮ ਕਰ ਲੈਣੇ ਬਾਈਆਂ ਤੋਂ ਕੀ ਕਰਦੇ ਆ। ਤੇ ਮੁੱਲ ਕਨਫਰਮ ਕਰ ਲੈਣੇ ਤੇ ਕੀ ਮੁੱਲ ਕਰਦੇ ਆ ਗਾਂ ਦਾ। ਬਾਈ, ਕੀ ਮੁੱਲ ਕਰਦੇ ਹੋ ਗਾਂ ਦਾ?
ਮੁੱਲ ਪਚਵੰਜਾ ਹਜ਼ਾਰ।
ਮੁੱਲ ਪਚਵੰਜਾ ਹਜ਼ਾਰ ਆ। ਦੇਖ ਸਕਦੇ ਹੋ, ਜਿਹੜੇ ਮੇਰੇ ਵੀਰ ਭਰਾਵਾਂ ਨੇ ਇਹ ਗਾਂ ਲੈਣੀ ਹੋਵੇ, ਵਧੀਆ ਪੂਰੀ ਠੰਡੀ ਸੀਲ ਆ ਤੇ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਦੇਖ ਸਕਦੇ ਹੋ HF ਗਾਂ ਵਧੀਆ, ਦੇਖ ਸਕਦੇ ਹੋ ਬਾਈ ਕਿਸ ਤਰ੍ਹਾਂ ਪੂਰੀ ਵਧੀਆ। ਜਿਹੜੇ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ, ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਧੰਨਵਾਦ।